ਹਾਂਜੀ ਸਰ, ਅੱਜ
ਹੈਲੋ ਹੈਲੋ ਹੈਲੋ, ਹਾਂਜੀ ਸਰ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ, ਚਲੋ ਸਰ, ਰੋਲ ਜੀ ਸਰ।
ਹਾਂਜੀ।
ਜੀ ਸਰ।
ਮਾਨਯੋਗ CP ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਜਿਹੜੇ ਹੈ ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ 8 ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ 8 ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰ ਐਂਡ SHO ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ 2 ਤੋਂ 4 ਵਜੇ ਦਾ ਲਿਖਿਆ ਗਿਆ। ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, DMC ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ।
ਤੇ ਕਿਸ ਤੇ ਵੀ ਮਤਲਬ ਕੀ ਉਹਦੇ ਵਿੱਚ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ ਹੈ।
ਤੇ ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ ਕਿ ਕੋਈ ਅਬੰਡੈਂਟ ਵਹੀਕਲ ਦੁਆਰਾ ਨਾ ਖੜਿਆ ਹੋਵੇ ਤੇ ਜਿਹੜੇ ਵੀ ਵਹੀਕਲਸ ਪਾਰਕ ਕਰ ਰਹੇ ਨੇ ਉਹਨਾਂ ਦਾ ਪ੍ਰੋਪਰ ਡਿਟੇਲਸ ਹੋਵੇ।
ਮੋਸਟ ਪ੍ਰੋਬਬਲੀ ਇਸੇ ਲਈ ਹੀ ਚੈਕਿੰਗ ਟੀਮਸ ਬਣਾ ਕੇ ਜਿਹੜੀ ਹੈਗੀ ਹੈ ਸਪੈਸ਼ਲੀ ਚੈਕਿੰਗ ਕਰਨ ਲਈ ਇਹ ਟੀਮਸ ਬਣਾਈਆਂ ਗਈਆਂ ਨੇ। ਉਹ ਇਹ ਸਾਰੇ ਹੀ, ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਸੰਬੰਧੀ ਇਹ ਟੀਮਸ ਬਣਾਈਆਂ ਗਈਆਂ।
ਤੇ ਕਿੰਨੇ ਪੁਆਇੰਟਸ ਤੇ ਚੈਕਿੰਗ ਹੈ?
8 ਪੁਆਇੰਟਸ ਤੇ ਚੈਕਿੰਗ ਹੋਏਗੀ ਅੱਜ।
ਤੇ ਕੋਈ ਸਰ ਅੱਜ ਜੇ ਕੋਈ ਇਹੀ ਵਹੀਕਲ ਦੁਆਰਾ ਰਿਕਵਰ ਵੀ ਹੁੰਦੀ ਹੈ, ਕੋਈ ਕਾਰਵਾਈ ਫਰਦਰ ਕੀਤੀ ਜਾਂਦੀ ਹੈ?
ਬਿਲਕੁਲ ਜੀ, ਉਹ ਜੋ ਵੀ ਲੀਗਲ ਪ੍ਰੋਸੈਸ ਹੋਏਗਾ, ਉਸ ਲੀਗਲ ਪ੍ਰੋਸੈਸ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ।
ਦੁਕਾਨਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ?
ਅਜੇ ਤਾਂ ਪਾਰਕਿੰਗ ਸਲੋਟਸ ਦੇ ਉੱਪਰ ਚੈਕਿੰਗ ਹੈ, ਇਹਦੇ ਵਿੱਚ ਦੁਕਾਨਦਾਰਾਂ ਦੀ ਚੈਕਿੰਗ ਵਾਲਾ ਨਹੀਂ, ਜਿਹਨੂੰ ਮਤਲਬ ਪਾਰਕਿੰਗ ਸਲੋਟਸ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕੀਤਾ।
ਨੋਟਿਸ ਵਗੈਰਾ ਵੀ ਕੋਈ ਦਿੱਤਾ ਜਾ ਰਿਹਾ?
ਕਿਸ ਚੀਜ਼ ਦਾ?
ਉਹ ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਪਾਰਕਿੰਗ ਸਲੋਟਸ ਬਾਰੇ ਜਿਹੜੀ ਹੈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ।
ਠੀਕ ਹੈ ਸਰ।
ਜਿੱਦਾਂ ਗੱਡੀ ਦੇ ਕਾਲੇ ਸ਼ੀਸ਼ੇ ਤੇ ਜਾਂ ਜਾਲੀਆਂ ਲਾ ਕੇ।
ਹਾਂਜੀ ਸਰ, ਅੱਜ
ਹੈਲੋ ਹੈਲੋ ਹੈਲੋ,
ਹਾਂਜੀ ਸਰ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ, ਚਲੋ ਸਰ, ਰੋਲ ਜੀ ਸਰ।
ਹਾਂਜੀ।
ਜੀ ਸਰ।
ਮਾਨਯੋਗ CP ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਜਿਹੜੇ ਹੈ ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ 8 ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ 8 ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰ ਐਂਡ SHO ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ 2 ਤੋਂ 4 ਵਜੇ ਦਾ ਲਿਖਿਆ ਗਿਆ। ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, DMC ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ।
ਤੇ ਕਿਸ ਤੇ ਵੀ ਮਤਲਬ ਕੀ ਉਹਦੇ ਵਿੱਚ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ ਹੈ।
ਤੇ ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ ਕਿ ਕੋਈ ਅਬੰਡੈਂਟ ਵਹੀਕਲ ਦੁਆਰਾ ਨਾ ਖੜਿਆ ਹੋਵੇ ਤੇ ਜਿਹੜੇ ਵੀ ਵਹੀਕਲਸ ਪਾਰਕ ਕਰ ਰਹੇ ਨੇ ਉਹਨਾਂ ਦਾ ਪ੍ਰੋਪਰ ਡਿਟੇਲਸ ਹੋਵੇ।
ਮੋਸਟ ਪ੍ਰੋਬਬਲੀ ਇਸੇ ਲਈ ਹੀ ਚੈਕਿੰਗ ਟੀਮਸ ਬਣਾ ਕੇ ਜਿਹੜੀ ਹੈਗੀ ਹੈ ਸਪੈਸ਼ਲੀ ਚੈਕਿੰਗ ਕਰਨ ਲਈ ਇਹ ਟੀਮਸ ਬਣਾਈਆਂ ਗਈਆਂ ਨੇ। ਉਹ ਇਹ ਸਾਰੇ ਹੀ, ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਸੰਬੰਧੀ ਇਹ ਟੀਮ ਬਣਾਈ ਗਈ ਹੈ।
ਤੇ ਕਿੰਨੇ ਪੁਆਇੰਟਸ ਤੇ ਚੈਕਿੰਗ ਹੈ?
8 ਪੁਆਇੰਟਸ ਤੇ ਚੈਕਿੰਗ ਹੋਏਗੀ ਅੱਜ।
ਤੇ ਕੋਈ ਸਰ ਅੱਜ ਜੇ ਕੋਈ ਏਜੀ ਵਹੀਕਲ ਵਗੈਰਾ ਰਿਕਵਰ ਵੀ ਹੁੰਦੀ ਹੈ, ਕੋਈ ਕਾਰਵਾਈ ਫਰਦਰ ਕੀਤੀ ਜਾਂਦੀ ਹੈ?
ਬਿਲਕੁਲ ਜੀ, ਉਹ ਜੋ ਵੀ ਲੀਗਲ ਪ੍ਰੋਸੈਸ ਹੋਏਗਾ, ਉਸ ਲੀਗਲ ਪ੍ਰੋਸੈਸ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ।
ਦੁਕਾਨਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ?
ਅਜੇ ਤਾਂ ਪਾਰਕਿੰਗ ਸਲੋਟਸ ਦੇ ਉੱਪਰ ਚੈਕਿੰਗ ਹੈ, ਇਹਦੇ ਵਿੱਚ ਦੁਕਾਨਦਾਰਾਂ ਦੀ ਚੈਕਿੰਗ ਵਾਲਾ ਨਹੀਂ, ਜਿਹਨੂੰ ਮਤਲਬ ਪਾਰਕਿੰਗ ਸਲੋਟਸ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕੀਤਾ।
ਨੋਟਿਸ ਵਗੈਰਾ ਵੀ ਕੋਈ ਦਿੱਤਾ ਜਾ ਰਿਹਾ?
ਕਿਸ ਚੀਜ਼ ਦਾ?
ਉਹ ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਪਾਰਕਿੰਗ ਸਲੋਟਸ ਬਾਰੇ ਜਿਹੜੀ ਹੈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ।
ਠੀਕ ਹੈ।
ਜਿੱਦਾਂ ਗੱਡੀ ਦੇ ਕਾਲੇ ਸ਼ੀਸ਼ੇ ਤੇ ਜਾਂ ਜਾਲੀਆਂ ਲਾ ਕੇ।
ਉਹ ਨਹੀਂ ਹੈਗਾ ਪਾਰਕਿੰਗ ਦਾ।